ਤੈਥੋਂ ਸੁਣਿਆ ਮੱਥੇ ਦੇ ਲੇਖ ਡਾਢਾ ਲਿਖਦਾ, ਡਾਢਾ ਲਿਖਦਾ, ਪਰ ਉਂਗਲੀ ਪਿਓ ਦੀ ਪੁੱਤ ਫੜ ਸਿੱਖਦਾ, ਫੜ ਸਿੱਖਦਾ। ਤੈਥੋਂ ਸੁਣਿਆ ਮੱਥੇ ਦੇ ਲੇਖ ਡਾਢਾ ਲਿਖਦਾ, ਡਾਢਾ ਲਿਖਦਾ, ਪਰ ਉਂਗਲੀ ਪਿਓ ਦੀ ਪੁੱਤ ਫੜ ਸਿੱਖਦਾ, ਫੜ ਸਿੱਖਦਾ। ਰੱਬਾ ਪੁੱਤ ਜਿਹੜਾ ਜੰਮਾਂ ਕਿਤੇ ਹੋਵੇ ਨਾ ਨਿਕੰਮਾ, ਰੱਬਾ ਪੁੱਤ ਜਿਹੜਾ ਜੰਮਾਂ ਕਿਤੇ ਹੋਵੇ ਨਾ ਨਿਕੰਮਾ। ਤੇਰੇ ਅੰਮੀਏ ਨੀ ਮਨ ਚੋਂ ਭੁਲੇਖੇ ਨਾ ਗਏ। ਨੀ ਤੂੰ ਤੇ ਦਿੱਤਾ ਸੀ ਜਨਮ, ਤੂੰ ਤੇ ਦਿੱਤਾ ਸੀ ਜਨਮ ਮੇਰੀ ਭੋਲੀਏ ਨੀ ਮਾਏ। ਤੈਥੋਂ ਅੰਮੀਏ ਕਰਮ ਮੇਰੇ ਨੀ ਵੇਖੇ ਨਾ ਗਏ, ਤੈਥੋਂ ਅੰਮੀਏ ਕਰਮ ਮੇਰੇ ਨੀ ਵੇਖੇ ਨਾ ਗਏ।